ਹਾਂਜੀ, ਸਤਿ ਸ੍ਰੀ ਅਕਾਲ ਜੀ, ਅਦਾਬ, ਨਮਸਕਾਰ। ਜੋ ਟਾਈਮ ਹੈ ਸਵੇਰ ਦਾ 7:30, 7:45 ਦਾ ਟਾਈਮ ਹੈ ਜੀ। ਤੇ ਹੋ ਰਹੀਆਂ ਨੇ ਸਾਫ਼ ਸਫਾਈਆਂ ਫਾਰਮ 'ਚ। ਤੇ ਉਧਰੋਂ ਕਿਰਪਾ ਹੋਈ ਆ ਮਹਾਰਾਜ ਦੀ, ਪੂਰਾ ਫੁੱਲ ਜੋਰਾਂ ਤੇ ਮੀਂਹ ਪੈ ਰਿਹਾ ਜਿੰਨਾ ਕਹਿ ਰਹੇ। ਹੁਣ ਉਤਰਿਆ ਪੂਰਾ, 5 ਮਿੰਟਾਂ 'ਚ ਜਲ ਜਲ ਹੋ ਜੂ ਇੱਥੇ। ਤੇ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਟੋਏ ਟਾਏ ਦੀ ਤਿਆਰੀ ਕਰ ਰਿਹਾ, ਦਿਖਾਉਣਾ ਤੁਹਾਨੂੰ ਕਿਵੇਂ ਮੀਂਹ 'ਚ ਚੱਲ ਅਚਾਰ ਵੀ ਪਾਉਣਾ। ਹਜੇ 10 ਤਰੀਕ ਦਿੱਤੀ ਹੋਈ ਆਪਣੀ, ਉਦੋਂ ਨੂੰ ਮਹਾਰਾਜ ਫੇਰ ਬੱਤ ਕਰ ਦੂ ਵਾਹਣ। ਆਪੀ ਟਾਈਮ ਤਾਂ ਦੇਊਗਾ ਸਭ ਨੂੰ ਅਚਾਰ ਪਾਉਣ ਦਾ ਨਾ। ਤੇ ਕੁਦਰਤ ਬਲਵਾਨ ਹੈ ਤੇ ਦੱਸਦੇ ਤੁਹਾਨੂੰ, ਕੁਦਰਤ ਮੂਹਰੇ ਤਾਂ ਆਪਣਾ ਜ਼ੋਰ ਨਹੀਂ ਕੋਈ। ਪੀਤਾ, ਕਿਵੇਂ ਗੱਲਬਾਤ ਆ?
ਠੀਕ ਆ ਬਈ, ਓਕੇ।
ਠੀਕ ਹੈ। ਤੂੰ ਸੁਣਾ ਭਾਈ, ਕਿਵੇਂ? ਠੀਕ ਹੈ। ਔਖੇ ਨੇ ਕੰਮ ਕਰਦੇ ਨੇ। ਹੈਂ? ਮਗਰ ਛਤਰੀ ਟੰਗੀ ਪਈ ਸਾਡੀ। ਚਲੋ ਜੀ, ਮਿਲਦੇ ਹਾਂ ਅੱਗੇ। ਜੀ, ਜੋ ਟਾਈਮ ਹੈ ਜੀ ਸਵੇਰ ਦਾ 7:30 ਵਜੇ ਦਾ ਜੀ, ਤੇ ਜੋ ਬਾਰਿਸ਼ ਸ਼ੁਰੂ ਹੋਣੀ ਹੋ ਗਈ ਤੇ ਆਪਾਂ ਪਰਸੋਂ ਨੂੰ ਅਚਾਰ ਪਾਉਣ ਲੱਗਣਾ ਸੀ। ਕੁਦਰਤ ਬਲਵਾਨ ਆ, ਕੁਦਰਤ ਮੂਹਰੇ ਕਿਸੇ ਦਾ ਜ਼ੋਰ ਨਹੀਂ। ਚਲੋ ਜਿਵੇਂ ਲਿਖਿਆ, 2-4 ਦਿਨ ਲੇਟ ਪਊਗਾ ਤਾਂ ਹੈਗਾ, ਔਖੇ ਸੌਖੇ ਪੈ ਜੂ, ਪਰ ਸੁੱਕ ਪੱਕੇ ਵਰਗੀ ਮੌਜ ਨਹੀਂ ਹੁੰਦੀ ਅਚਾਰ ਪਾਉਣ ਖਾਤਰ। ਤੇ ਕੱਲ੍ਹ ਵਾਲੀ ਵੀਡੀਓ 'ਚ ਵੀ ਤੁਸੀਂ ਦੇਖਿਆ। ਤੇ ਇੱਧਰ ਬੰਦੇ ਆਪਣੇ ਕਰ ਰਹੇ ਨੇ ਟੋਕਾ, ਦਵਿੰਦਰ ਵੀ ਘਰੇ ਅੱਜ।
ਇੱਕ ਪਾਸੇ ਤਿੰਨ ਸਿੱਟ ਕੇ ਇੱਕ ਪਾਸੇ ਦੋ ਸਿੱਟ ਦਾਂਗੇ।
ਹਾਂ, ਉਧਰ ਤਿੰਨ ਪਾ ਰਹੇ। ਉਹ ਉਧਰ ਖੋਲੀ 'ਚ ਨਹੀਂ ਪਾਉਣੇ, ਉਧਰ ਸਿੱਟਾਂਗੇ। ਉਧਰ ਆਪਾਂ ਪਹਿਲਾਂ ਉਹ ਜਿਹੜੇ ਹੇਠਾਂ ਪਏ ਨੇ ਉਹ ਚੱਕਾਂਗੇ। ਥੋੜ੍ਹਾ ਜਿਹਾ ਕਰ ਦਿਓ ਟੋਕਾ, ਬਾਹਲਾ ਨਾ ਕਰਿਓ। ਉਧਰ ਤਾਜ਼ੇ ਲੈ ਕੇ ਚੱਲਾਂਗੇ। ਤੇ ਆ ਪਿੱਟ ਪੁੱਟ ਆਪਾਂ ਤਿਆਰ ਕਰਤਾ ਸੀ ਕੱਲ੍ਹ ਬਾਈ, ਸਾਰਾ ਤਿਆਰ ਪਿਆ ਸਾਰਾ। ਤੇ ਗਾਈਂ ਨੂੰ ਬੰਨ੍ਹਦੇ ਆਪਾਂ ਅੰਦਰ, ਗਾਈਂ ਕਣੀਆਂ ਨਹੀਂ ਝੱਲਦੀ। ਦੋਨੇ ਗਾਈਆਂ ਹੀ, ਜੋ ਤਾਂ ਗਾਈਂ ਬੰਨ੍ਹ ਪੁੱਤ। ਆ ਉੱਥੇ ਅੰਦਰ ਆ, ਉਹ ਤੇ ਬੰਨ੍ਹ ਦੇ ਮੰਜੇ ਕੋਲੇ। ਉਹਦੇ ਨਾਲ ਬੰਨ੍ਹ ਦੇ ਥੰਮਲੇ ਨਾਲ ਜਿਹੜੀ ਕਿੱਲੀ ਆ ਹੈਗਾ। ਤੇ ਗਾਈਂ ਮੰਨ ਰਹੀ ਆ ਮੀਂਹ ਉੱਥੇ, ਹਾਂ ਮੀਂਹ ਉੱਥੇ ਬੰਨ੍ਹ ਦੇ। ਤੇ ਲਾਈਟ ਭੱਜ ਗਈ ਆ ਮੀਂਹ ਆਉਣ ਨਾਲ ਜੀ, ਲਾਈਟ ਚੱਲ ਰਹੀ ਸੀ। ਮੱਝਾਂ ਲੈ ਰਹੀਆਂ ਨੇ ਨਜ਼ਾਰੇ, ਮੱਝਾਂ ਜਮਾਂ ਨਜ਼ਾਰੇ 'ਚ ਨੇ ਪੂਰੇ 'ਚ। ਉੱਤੋਂ ਮੀਂਹ ਪੈਂਦਾ, ਪਾਣੀ 'ਚ ਬੈਠੀਆਂ ਨੇ, ਗੂਚੀਆਂ ਲਾਉਂਦੇ ਨੇ ਪਾਣੀ 'ਚ। ਉਹ ਸੂਣ ਵਾਲੀ ਮੱਝ ਆ ਜਿਹੜੀ ਨੀਲੀ ਰਾਵੀ, ਦੇਖੋ ਕਿਵੇਂ ਗੂਚੀਆਂ ਲਾਉਂਦੀ ਨੇ। ਕੁਦਰਤੀ ਮੀਂਹ ਹੈ ਜਿਹੜਾ, ਬਹੁਤ ਚੰਗਾ ਪਸ਼ੂਆਂ ਨੂੰ, ਫਸਲ ਵੀ ਲਹਿਰਾਉਂਦੀ ਹੋਈ ਪੂਰੀ। ਤੇ ਇੱਕ ਸਾਡੇ ਆਹ ਪ੍ਰੋਬਲਮ ਆ, ਪਾਣੀ 45 ਦਾ ਇੱਧਰ ਜਾਣ ਲੱਗ ਗਿਆ ਜੀ। ਉਹ ਚੱਲ ਜਾਂਦਾ ਖੇਤ ਵਿੱਚ ਮੀਂਹ ਦਾ, ਖੇਤ 'ਚ ਰੰਗ ਪਾਣੀ ਖਰਾਬ ਹੋ ਜਾਂਦਾ। ਦੇਖੋ ਜੀ, ਮੱਝਾਂ ਕਿਵੇਂ ਆਰਾਮ ਨਾਲ ਬੈਠੀਆਂ ਨੇ, ਉੱਤੇ ਮੀਂਹ ਪੈ ਰਿਹਾ। ਪੂਰਾ ਫੁੱਲ ਮੀਂਹ ਆ, ਖੜਮ ਆ। ਪੱਤਾ ਲਪੇਟ ਪੈਣ ਲੱਗ ਰਹੀ ਝੋਨੇ ਨੂੰ, ਮਾਰ ਦੂਗਾ ਸਾਰਾ ਇਹ। ਜੇ ਮਾੜੀ ਹਵਾ ਚੱਲਦੀ ਹੋਵੇ, ਛੱਡਦੇ ਨਹੀਂ ਪੱਤਾ ਲਪੇਟ ਨੂੰ। ਚਲੋ ਮਿਲਦੇ ਹਾਂ ਜੀ ਅੱਗੇ।
ਤੇ ਹੋ ਰਹੀਆਂ ਨੇ ਸਾਫ ਸਫਾਈਆਂ, ਮਾਂਜੇ ਮੂੰਜੇ ਵੱਜ ਰਹੇ ਨੇ। ਪੁੱਤ ਇਧਰੋਂ ਮਾਰ ਲਿਆ ਜੋਤ, ਨਾਲ ਪੀਤਾ ਬਾਈ ਹੈ। ਚੌੜ ਚ ਨਾਂ ਇਹਦੇ ਬਾਹਲੇ ਧਰ ਰੱਖੇ ਨੇ ਅਸੀਂ ਨੇ, ਪੀਤਾ, ਤਕੜਾ ਬੰਦਾ, ਝੋਟਾ। ਕਿਉਂ ਪੀਤਾ? ਦਵਿੰਦਰਾ ਖਿੱਚ ਲਿਆ ਪੁੱਤ ਆ ਤੇਰੇ ਚਾਚੇ ਮੂਹਰੋਂ। ਦਿਨ ਰਾਤ ਮਿਹਨਤ ਕਰਦੇ ਆ ਜੀ, ਫੇਰ ਜਾ ਕੇ ਕੋਈ ਚੱਜ ਦੇ ਦਿਨ ਜਵਾਕਾਂ ਨੂੰ ਦਿਖਦੇ ਨੇ। ਬਹੁਤ ਔਖੀਆਂ ਨੇ ਕਮਾਈਆਂ। ਆਹ ਗਾਈ ਨੂੰ ਮੈਨੂੰ 8 ਮਹੀਨੇ ਹੋ ਗਏ ਕੱਖ ਪਾਉਂਦੇ ਨੂੰ, ਆਪੀ ਆ ਕੇ ਖੁਰਲੀ ਤੇ ਖੜ ਗਈ। ਤਿੰਨ ਚਾਰ ਵਾਰੀ ਟੀਕਾ ਭਰਾਤਾ, ਪੰਜ ਵਾਰੀ ਨਾ ਭਰਾਤਾ ਹੋਵੇ ਨਾ ਜੋਤ, ਤੇ ਇਹ ਰਹੀ ਨਹੀਂ ਵਿਚਾਰੀ। ਪਰ ਇਹਨੂੰ ਮੈਂ ਛੱਡਦਾ ਨਹੀਂ, ਹੁਣ ਦਵਾਈ ਧਰਾਈ ਐਤਕੀ। ਦਵਾਈ ਧਰਾ ਕੇ ਮੈਂ ਦੇਖ ਰਿਹਾ ਇਹਨੂੰ ਪਾਊਡਰ ਚਾਰਤਾ, ਕਲੱਚ ਪਾਊਡਰ ਤੇ M27 ਚਾਰਤਾ ਤੇ ਨਾਲ ਇਹਨੂੰ ਪਾਤਾ CRS, ਬਹੁਤ ਕੁਛ ਪਾਇਆ। ਹੁਣ ਵੀ ਨਿਰੇ ਦਾਣੇ 'ਚ ਮੂੰਹ ਹੈ ਇਹਦਾ ਜੀ, ਦੇਖੋ। ਚਲੋ ਇਹਦਾ ਪੁੰਨ ਹੀ ਸਹੀ, ਹੋਰ ਨਹੀਂ ਨਾ ਕਿਤੇ ਮਹਾਰਾਜ ਸੀਸ ਦਵਾ ਦਿੰਦਾ, ਬਹੁਤ ਵਾਰੀ ਬਚਿਆਂਗੇ। ਤੇ ਮੀਂਹ ਪੂਰਾ ਚੱਲ ਰਿਹਾ ਜੀ, ਤੁਹਾਨੂੰ ਪਹਿਲਾਂ ਹੀ ਦਿਖਾਈ ਜਾਂਦੇ ਆ। ਇੱਧਰੋਂ ਕਰਤੀਆਂ ਸਾਫ ਸਫਾਈਆਂ ਜੋਤੂ ਨੇ। ਜੋਤੂ ਹੌਲੀ ਹੀ ਚੱਕ ਲੈ ਪੁੱਤ, ਉਰੇ ਧਰ ਲੈ, ਫੇਰ ਚੱਕਦਾ ਇਹਨੂੰ। ਮੀਂਹ ਹਟ ਗਿਆ ਹੁਣ, ਨਾ ਬਾਗ ਤਿਲਕ ਜਾਓਗੇ। ਇੰਦਰ ਦੇਵਤਾ ਮਿਹਰਬਾਨ, ਦੇਖੋ ਜੀ ਧਾਰਾਂ ਵਾਲਾ ਮੀਂਹ ਕਿਵੇਂ ਡਿੱਗ ਰਿਹਾ ਹੈ। ਮੀਂਹ ਇੰਨਾ ਪੈਂਦਾ ਯਾਰ, ਮੋਬਾਈਲ 'ਚ ਘੱਟ ਦਿਖਦਾ ਨਾ। ਦੇਖੋ ਧੁੰਦ ਵਾਂਗੂ ਬਣਿਆ ਪਿਆ। 2 ਕਿੱਲਿਆਂ ਦੀ ਵਾਹੀ ਤੇ ਕੁਛ ਨਹੀਂ ਦਿੰਦਾ, ਇੰਨਾ ਮੀਂਹ ਹੈ। ਪਾਣੀ ਜਾ ਰਿਹਾ ਦੇਖੋ ਨਾਲੇ ਵਾਂਗੂ। ਬੂਟੇ ਦੇਖ ਕਿੰਨੇ ਸੋਹਣੇ ਲੱਗਦੇ ਨੇ ਨਾ ਬਾਈ। ਦਰਖਤ ਹੀ ਜੀਵਨ, ਆਪਣੀਆਂ ਸਾਰੀਆਂ ਮੋਟਰਾਂ ਦੇ ਫੁੱਲ ਦਰਖਤ ਨੇ। ਨਾਲ ਤਾਂ ਸਫੈਦੇ ਲਿਆ ਕੇ ਲਾਉਣੇ ਨੇ 40-50 ਇੱਕ ਦੇ ਨਾਲ ਲਿਆ ਕੇ ਆਪਾਂ ਜੋਗੀ ਪੀਰ ਚੱਲਾਂਗੇ, ਉੱਥੇ ਲਿਆਵਾਂਗੇ।
ਜਦ ਜੋਗੀ ਪੀਰ ਜਾ ਕੇ ਆਉਣਾ।
ਚੱਲਾਂਗੇ, ਨਾਲੇ ਇਹਦਾ ਮੱਥਾ ਟਿਕਾ ਕੇ ਲਿਆਉਣੇ ਨੇ, ਡੱਬੇ ਸੁੱਕੇ ਹੋਏ ਨੇ।
ਠੀਕ ਹੈ।
ਤੇ ਨਾਲੇ ਆਪਾਂ ਲਿਆਉਣੇ ਨੇ ਪੰਜ ਚਾਰ ਹੋਰ ਜਾਮਣਾਂ ਜੁਮਣਾਂ, ਅਮਰੂਦ ਇੱਥੇ ਸਰਕਾਰੀ ਆਉਣਗੇ, ਉਹ ਲਾਵਾਂਗੇ।
ਠੀਕ ਹੈ।
ਹਰ ਸਾਲ 10 ਦਰਖਤ ਤਾਂ ਲਾਇਆ ਕਰਾਂਗੇ ਯਾਰ। ਔਰ ਹਰੇਕ ਠੇਕੇ ਵਾਲੇ ਵਾਹਣ 'ਚ ਵੀ ਪੰਜ ਚਾਰ ਬੂਟੇ ਲਾ ਕੇ ਆਇਆ ਕਰਾਂਗੇ।
ਜੇ ਆਪਣੇ ਘਰ ਵਾਲੇ ਵਾਹਣ, ਘਰ ਵਾਲੇ ਅਮਰੂਦ ਨਾਲ ਦਾ ਅਮਰੂਦ ਹੋਇਆ।
ਸਿੱਟ ਰਿਹਾ ਜੀ ਰੇਹ, ਦਵਿੰਦਰ ਜੋਤ, ਪੀਤਾ ਤੇ ਬਾਰੂ। ਤੇ ਆਪਾਂ ਵੀ ਸਟਿਆ ਰਹੇ ਤੀ, ਆਪਾਂ ਲੈਣ ਵਗ ਗਏ ਚਾਹ, ਆ ਚਾਹ ਲੈ ਕੇ ਆਏ ਹੁਣ। ਤੇ ਜੋਤ ਵਧੀਆ ਸਿੱਖ ਗਿਆ ਸਿੱਟਣ ਜੀ ਰੇਹ, ਪੂਰਾ ਵਧੀਆ ਹੱਥ ਆ ਦੇਖੋ। ਵੈਰੀ ਗੁੱਡ ਪੁੱਤ, ਚੱਲ ਚੱਲ ਚੱਲ। ਗੋਡਣ ਵਾਲੀ ਆ ਜੀ ਸਾਡੇ ਵਾਹਣ ਨੇ ਜਿਹੜੇ ਡਾਕਰ ਨੇ, ਚੀਕਣੇ ਨੇ, ਬਹੁਤ ਗੁੱਡ ਜਾਂਦਾ ਬੰਦਾ ਹੇਠਾਂ, ਫਿਰ ਨਾਲ ਭਾਰ ਹੁੰਦਾ 20 ਕਿੱਲੋ। ਤੇ ਚਲੋ ਇੱਕ ਰੇਹ ਰਹਿ ਗਿਆ ਹੁਣ ਅੱਧੇ ਵਾਹਣ ਦਾ, ਅੱਧੇ 'ਚ ਤਾਂ ਪੂਰਾ ਕਰਤਾ। ਅਸੀਂ ਕੁਛ ਨਾ ਪੀਲੀ ਪੂਸਾ ਲਾਈ ਆ ਜਿਹੜੀ ਜੀ, 10 ਕਿੱਲਿਆਂ 'ਚ ਤਾਂ ਅਸੀਂ ਨਾ ਮਤਲਬ ਕਿ 22 ਕੁ ਦਿਨਾਂ 'ਚ ਹੀ ਪੂਰਾ ਕਰਤਾ ਰੇਹ, ਤਿੰਨ ਬੋਰੀਆਂ, 3.5। ਤੇ ਆਹ ਮਾੜੀ ਆ ਜੀ, ਆਹ ਠੇਕੇ ਦਾ ਵਾਹਣ ਆ ਆਹ। ਤੇ ਆਹ ਇਹਦੇ ਵਿੱਚ ਐ ਨੀ ਬਸ 4.5 ਲੱਗ ਜਾਣ, 5 ਲੱਗ ਜਾਣ। ਕਿਉਂ ਜੀ ਠੇਕੇ ਵਾਲੇ 'ਚ ਕੋਈ ਰੂੜੀ ਰਾੜੀ ਪਾਉਂਦਾ ਨਹੀਂ, ਬੁਰਾ ਹਾਲ ਹੀ ਹੁੰਦਾ। ਰੂੜੀ ਵਾਲੇ ਵਾਹਣ 'ਚ ਤਾਂ ਜੀ ਤਿੰਨ ਬੋਰੀਆਂ ਮਸਾਂ ਲੱਗਦੀਆਂ ਨੇ ਜਿੱਥੇ ਰੂੜੀ ਪੈਂਦੀ ਹੈ।
ਕੋਈ ਨਾ, ਰੈਸਟ ਕਰ ਲਿਆ ਕਰੋ ਪੁੱਤ, ਖੜ ਜਾ ਕਰੋ ਜੋ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਹੈਗਾ ਜੀ, 4:30 ਹੋ ਗਏ ਨੇਗੇ ਤੇ ਮੈਂ ਵੀ ਉਹਦਾ ਸਕੂਲ ਦਾ ਕੰਮ ਕੰਪਲੀਟ ਕਰ ਰਹੀ ਸੀਗੀ, ਕਿਉਂਕਿ ਕੱਲ੍ਹ ਨੂੰ ਮੇਰੇ ਉੱਧਰ ਨਾਨੀ ਜੀ ਕੇ ਬੰਨਣਗੇ ਜੀ ਨਿੰਮ। ਤੇ ਮੈਂ ਕਿਹਾ ਚਲੋ ਜਿਹੜਾ ਹੈ ਨਾ ਕੰਮ ਹੈਗਾ ਗਾ ਉਹ ਆਪਾਂ ਛੇਤੀ ਛੇਤੀ ਕੰਪਲੀਟ ਕਰ ਲੈਂਦੇ ਆਂਗੇ। ਤੇ ਕਿਉਂ ਚਾਚਾ, ਕਿਵੇਂ ਹੈ? ਗਰਮੀ?
ਖੜੀ ਆ ਗਰਮੀ ਦੀ, ਜਮਾ ਹੱਥ ਬਣਾ ਦਿੱਤਾ ਪ੍ਰਮਾਤਮਾ ਨੇ।
ਹੋਰ ਗਰਮੀ ਬਾਹਲੀ ਆ।
ਬਾਹਲੀ ਗਰਮੀ ਪੈਂਦੀ ਆ।
ਪਰਮਾਤਮਾ ਨੂੰ ਕਹੋ ਵੀ ਹਵਾ ਛੱਡ ਵਾਹਿਗੁਰੂ।
ਵਾਹਿਗੁਰੂ ਹਵਾ ਛੱਡ, ਅਸੀਂ ਤਾਂ ਆਪ ਕਹਿੰਦੇ ਵੀ ਹਵਾ ਛੱਡੇ ਮਾੜੀ ਮੋਟੀ ਲੱਗੇ, ਇੱਕ ਹੈ ਬੈਠੇ ਕੰਧ ਕੋਲੇ ਆਗੇ ਉੱਥੇ ਸਾਨੂੰ ਗਰਮੀ ਹਵਾ ਨਹੀਂ ਲੱਗਦੀ ਹੈਗੀ।
ਹੋਰ।
ਹੋਰ।
ਚਾਚਾ, ਉੱਤੋਂ ਮੀਂਹ ਪਾ ਕੇ ਗਰਮੈਸ਼ ਜੀ ਨਿਕਲੀ ਥੱਲੋਂ।
ਹੋਰ ਗਰਮੈਸ਼ ਜੀ ਬਾਹਲਾ ਹੋਈ ਪਈ ਆ, ਗਰਮੀ ਬਾਹਲੀ।
ਹੋਰ ਔਖਾ ਬਾਹਲਾ ਗਾ।
ਉਧਰੋਂ ਵਿਚਾਰਾ ਜੋਤ ਅੰਬ ਕੇ ਆਇਆ, ਉਧਰੋਂ ਆ ਗਿਆ। ਕੱਲੇ ਆਪਦੇ ਚਾਚੇ ਨੂੰ ਵਸਾਇਆ ਆਇਆ।
ਮੈਂ ਧਾਰ ਚੋਣੀ ਆ।
ਅੱਛਾ। ਚੱਲ ਪੁੱਤ, ਜਾਂਦੇ ਅਸੀਂ ਉਧਰ ਪਾਣੀ।
ਠੀਕ ਹੈ ਚਾਚਾ, ਮੈਂ ਖੜੇ ਪਾਣੀ ਫੜਾ ਆਉਂਗੀ ਮੈਂ, ਤੁਸੀਂ ਵਗ ਜਾਓ, ਮੈਂ ਭਰ ਕੇ ਫੜਾ ਆਉਂਗੀ।
ਤੇ ਸਾਨੂੰ ਪੀਤੇ ਨੇ ਆਪਣੇ ਨੇ ਦੱਸ ਹੀ ਦਿੱਤਾ ਤੀ ਹਨਾ ਵੀ ਗਰਮੀ ਬਹੁਤ ਹੈ, ਕਹਿੰਦਾ ਮਾਸੀ ਸਵੇਰ ਦੀ। ਵਿਚਾਰਾ ਹੁਣ ਪੀਤਾ ਆਉਂਦਾ ਆਪਣੇ ਕੰਮ ਤੇ, ਇੱਕ ਮੁੰਡਾ ਹੋਰ ਆਉਂਦਾ ਸੀ, ਉਹ ਢਿੱਲਾ ਜਿਹਾ ਹੋ ਗਿਆ ਗਰਮੀ ਕਾਰਨ। ਪਹਿਲਾਂ ਤੁਹਾਨੂੰ ਪਤਾ ਹੀ ਆਪਣਾ ਜਸਵੀਰ ਹੁੰਦਾ ਵਿਚਾਰਾ। ਚਲੋ, ਪਰਮਾਤਮਾ ਨੇ ਜਿੰਨੇ ਕੁ ਸਾਹ ਰਲੇ ਨੇ ਓਨੇ ਕੁ ਲੈਂਦਾ ਹੁੰਦਾ। ਵਿਚਾਰਾ ਉਹ ਸੁਰਗਵਾਸ ਹੋ ਗਿਆ। ਜਿਹੜਾ ਉਹਦੀ ਘਾਟ ਹੈ, ਉਹ ਘਾਟ ਹੈ ਜਿਹੜੀ ਨਾ ਤਾਂ ਉਹਦੇ ਪਰਿਵਾਰ ਨੂੰ ਪੂਰੀ ਹੋਣੀ ਹੈ ਕਦੇ ਵੀ, ਤੇ ਨਾ ਤੇਰੇ ਮੇਰੇ ਵਰਗਿਆਂ ਨੂੰ ਵੀ। ਬਹੁਤ ਜ਼ਿਆਦਾ ਪੰਜ ਚਾਰ ਘਰੀਂ ਜਾਂਦਾ ਸੀ, ਹਾਂ, ਇਹ ਭਰਦੇ ਪਾਣੀ ਦੀ ਠੰਡੇ ਦੀ। ਪੰਜ ਚਾਰ ਘਰੀਂ ਕੰਮ ਤੇ ਜਾਂਦਾ ਸੀ, ਨਿਸ਼ਾ ਨਾਲ ਕੰਮ ਕਰਦਾ ਸੀ। ਚਲੋ ਹੁਣ ਪੀਤਾ ਵੀ ਵਧੀਆ ਵਿਚਾਰਾ ਹੈ ਨਾ, ਕੰਮ ਕਰੀ ਜਾਂਦਾ। ਕੀ ਕਰੇ, ਗਰਮੀ ਜ਼ਿਆਦੇ ਆ ਪੁੱਤ। ਤੇ ਆਪਦੇ ਵਰਗਾ ਹੀ ਹੈ, ਆਪ ਵੀ ਬੇਦਿਲ ਹੋ ਜਾਂਦੇ ਆ। ਨਾਲ ਹੀ ਜੋਤ ਲੱਗਿਆ ਹੋਇਆ, ਮੈਂ ਕਿਹਾ ਜੋਤ ਦਮ ਲੈ ਲੈ, ਕੰਮ ਕਰ ਲਓ ਪੁੱਤ। ਗਰਮੀ ਧਰਤੀ ਚੋਂ ਪੜਦਾਈ ਪਤਾ ਨਹੀਂ ਕਹੀ ਜੀ ਨਿਕਲੀ ਆ, ਐਂ ਲੱਗਦਾ ਇੰਨਾ ਮੀਂਹ ਪਿਆ ਜਿਵੇਂ ਅੱਗ ਦਾ ਸੇਕ ਹੁੰਦਾ। ਤੁਹਾਨੂੰ ਪਤਾ ਹੀ ਹੈ ਪੁੱਤ ਆਪਣੇ ਪਿੰਡ ਵਾਲਿਆਂ ਨੂੰ ਤਾਂ ਵੀ ਅੱਜ ਆਪਣੇ ਨਗਰ ਤੇ ਕਿੰਨੀ ਕੁ ਗਰਮੀ ਹੈ। ਹੋਰ ਪਿੰਡੀਂ ਤਾਂ ਪਤਾ ਨਹੀਂ ਮੀਂਹ ਪਿਆ ਨਾ ਪਿਆ, ਸਾਡੇ ਤਾਂ ਬਹੁਤ ਪਿਆ ਸਵੇਰੇ ਵੀ। 7 ਵਜੇ ਤੋਂ ਲੱਗ ਕੇ 8 ਵਜੇ ਤੱਕ ਪੂਰਾ ਮੀਂਹ ਪਿਆ ਹੈਗਾ।
ਬੀਬੀ, ਜਦੋਂ ਅਸੀਂ ਸਵੇਰੇ ਸਕੂਲ ਜਾਂਦੇ ਸੀ, ਸਾਰੀ ਭਿੱਜ ਗਈ, ਮੈਂ ਤਾਂ ਸਕੂਲ 'ਚ ਗਿੱਲੀ ਗਿੱਲੀ ਬੜੀ।
ਉਹ ਫਿਰ ਉਦੋਂ ਮੀਂਹ ਪੈਂਦੇ 'ਚ ਤੁਸੀਂ ਗੱਡੀ ਚੜ੍ਹੇ ਇੱਥੇ, ਨਾਲੇ ਬਾਹਰ ਮੂਹਰੇ ਬੱਸ ਆਉਂਦੀ ਆ ਤਾਂ ਵੀ, ਕਿਉਂ ਮੀਂਹ ਜ਼ੋਰ ਦਾ ਤੀ, ਐਡੇ ਐਡੇ ਬੁਲਬੁਲੇ ਦਾ ਮੀਂਹ ਤੀ। ਚਲੋ ਮੀਂਹ ਪੈ ਗਿਆ, ਚੰਗੀ ਗੱਲ ਆ ਹਨਾ, ਵੀ ਪਰਮਾਤਮਾ ਨੂੰ ਠੰਡ ਤਾਂ ਕਰਨੀ ਚਾਹੀਦੀ ਹੈ, ਹਵਾ ਚ ਵਗਾਉਣੀ ਚਾਹੀਦੀ ਹੈ। ਹਲੇ ਬੱਦਲ ਉੱਤੀ ਨੇ, ਕਿਧਰੇ ਗਏ ਨਹੀਂ। ਮਾੜੀ ਮਾੜੀ ਹਵਾ ਚੱਲੇ, ਚੱਲ ਆਪਾਂ ਨੂੰ ਕੰਮ ਕਰਦਿਆਂ ਨੂੰ ਜਾਨ ਸੁਖਾਲੀ ਆ। ਸਰਦਾ ਤਾਂ ਹੈ ਨਹੀਂ ਕੰਮ, ਕੰਮ ਹਰੇਕ ਨੂੰ ਬਾਹਲੇ ਨੇ ਪੁੱਤ, ਜਿਹੜੇ ਆਪਣੇ ਕੰਮ ਨੇ ਤੇ ਇਹ ਹਰੇਕ ਬੰਦੇ ਦੇ ਤੇ ਭੈਣਾਂ ਦੇ, ਬੀਬੀਆਂ ਦੇ, ਕੁੜੀਆਂ ਕੱਤਰੀਆਂ ਦੇ, ਨੂੰਹਾਂ ਧੀਆਂ ਦੇ, ਕਿਸੇ ਦੇ ਨਹੀਂ ਮੁੱਕਦੇ।
ਤੇ ਨਾ ਕਰ ਭਾਵੇਂ ਪਿਆ ਤਾਂ ਅਗਲਾ ਛੱਡ ਕੇ ਪਿਆ ਰਹਿੰਦਾ, ਨਹੀਂ ਕੰਮ ਤਾਂ ਮੁਕਾਏ ਮੁੱਕਦੇ ਨਹੀਂ ਪੁੱਤ। ਦਮ ਲਾ ਲਿਆ, ਕੁੜੀਆਂ ਕਤਰੀਆਂ ਕੰਮ ਕਰਦੀਆਂ ਨੇ, ਦਮ ਲੈ ਲਿਆ, ਕੰਮ ਕਰ ਲਿਆ। ਦੋ ਦੋ ਕੈਂਪਰ ਤਾਂ ਪਾਣੀ ਦੇ ਖਾਲੀ ਹੋ ਜਾਂਦੇ ਨੇ, ਕਿਉਂ ਪਿਆਸ ਜ਼ਿਆਦਾ ਲੱਗਦੀ ਹੈ ਗਰਮੀ 'ਚ, ਉਹਨੇ ਮੁੜਕਾ ਨਿਕਲ ਹੀ ਜਾਂਦਾ। ਮੈਨੂੰ ਤਾਂ ਆਪ ਬਹੁਤ ਸਵੇਰ ਦੀ ਗਰਮੀ ਲੱਗੀ ਨੇ, ਪਸੀਨੋ ਪਸੀਨੀ ਹੋਈ ਪਈ। ਮੈਂ ਤਾਂ ਰੋਟੀਆਂ ਤਾਂ ਲਾਤੀਆਂ, ਇੱਕ ਦੋ ਵਾਰੀ ਚਾਹ ਕਰਤੀ, ਆਪਾਂ ਤਾਂ ਹੋਰ ਕੰਮ ਦੇ ਲਵੇ ਨਹੀਂ ਲੱਗੇ। ਮੇਰੀ ਨੂੰਹ ਕਰੇ ਨਾ ਕਰੇ, ਆਪੇ ਹੀ ਕਰਦੀ ਆ ਵਿਚਾਰੀ। ਤੇ ਜਿਹੋ ਜਿਹਾ ਹੁੰਦਾ ਆਪਾਂ ਉਹੋ ਜਿਹਾ ਸਹਾਰਾ ਲਵਾਉਂਦੇ ਆ, ਐ ਟਲਦੇ ਤਾਂ ਆਪਾਂ ਵੀ ਨਹੀਂ। ਪਰ ਆਏ ਨਹੀਂ ਮੈਂ ਵਿੱਚ ਫਸਦੀ ਵੀ ਮੈਂ ਕੱਪੜੇ ਸੁੱਕਣੇ ਪਾਈ, ਉਹਨੇ ਧੋਤੇ, ਜਾਂ ਮੈਂ ਭਾਂਡਿਆਂ 'ਚ ਫਸਦੀ ਹਾਂ ਜਾਂ ਝਾੜੂ ਪੋਚੇ 'ਚ। ਇਹ ਕੰਮ ਮੇਨ ਹੁੰਦੇ ਨੇ। ਇਹ ਵਿਚਾਰੀ ਸਾਰਾ ਦਿਨ ਹੀ ਉਹਦਾ ਨਿਬੜਦਾ ਨਹੀਂ ਹੈਗਾ। ਤੁਹਾਨੂੰ ਯਕੀਨ ਨਹੀਂ ਆਉਣਾ, ਸਾਡੇ ਕੰਮ ਵਾਲੇ ਆਏ ਮੁੰਡੇ ਪੰਚਾਇਤ ਵਾਲੇ, ਤਰਸੇਮ ਖੇਤ ਤੀ। ਸਵੇਰੇ ਅਮਨ ਨੇ 1 ਵਜੇ ਰੋਟੀ ਖਾਧੀ, ਸਵੇਰ ਵਾਲੀ ਰੋਟੀ 1 ਵਜੇ, ਦੁਪਹਿਰੇ ਦੋ ਰੋਟੀਆਂ, ਗਰਮੀ ਨਾਲ ਢਿੱਡ ਭਰ ਗਿਆ। ਚਾਹ ਬਣਾਈ ਪਹਿਲਾਂ ਸਵੇਰੇ ਪੀ ਲਈ, ਫਿਰ ਮੁੰਡਾ ਪੀਤਾ ਆਇਆ, ਉਹਨੂੰ ਬਣਾਤੀ, ਘੁੱਟ ਕੋਲੋਂ ਪੀ ਲਈ, ਤੇ ਫਿਰ ਵਿਚਲੀ ਲੱਸੀ ਪੀ ਲਈ। ਗਰਮੀ ਨਾਲ ਢਿੱਡ ਭਰਿਆ ਰਿਹਾ। ਮੈਂ ਕਿਹਾ ਹੁਣ ਤਾਂ ਖਾ ਲਾ। ਫਿਰ ਦੋ ਪ੍ਰਸਾਦੇ ਖਾਧੇ ਨੇ, ਮੁੜ ਕੇ ਵਿਚਾਰੀ ਨੇ ਫਿਰ ਕਹਿੰਦੀ ਮੈਂ ਲੱਸੀ ਪਾਣੀ ਪੀ ਲਿਆ, ਕਦੇ ਢਿੱਡ ਭਰ ਗਿਆ। ਲੱਸੀ ਵੀ ਕੋਈ ਮਾੜੀ ਨਹੀਂ ਹੈ ਨਾ, ਠੰਡੀ ਹੁੰਦੀ ਹੈ। ਤੇ ਆਪਾਂ ਦਵਾਈ ਬੂਟੀ ਪਤਾ ਤੁਹਾਨੂੰ ਪੁੱਤ, ਅੱਜ ਕੱਲ੍ਹ ਸਾਰੇ ਹੀ ਖਾਂਦੇ ਨੇ, ਤੇ ਉਹਦੇ ਨਾਲ ਪਾਣੀ ਦੀ ਪਿਆਸ ਵੀ ਵੱਧ ਲਾਉਂਦੀ ਹੈ, ਤੇ ਪਾਣੀ ਦੀ ਪਿਆਸ ਵੱਧ ਲੱਗਦੀ ਹੈ, ਮੇਰਾ ਕਹਿਣ ਦਾ ਮਤਲਬ। ਤੇ ਉਹਦੇ ਨਾਲ ਤੌਣੀਆਂ ਵੀ ਹਰੇਕ ਨੂੰ ਵੱਧ ਹੀ ਆਉਂਦੀਆਂ ਨੇ, ਗਰਮੀ ਦਾ ਦੌਰ ਕਿਸੇ ਤੋਂ ਝੱਲਿਆ ਨਹੀਂ ਜਾਂਦਾ ਹਨਾ।
ਬੀਬੀ, ਬਾਹਰਲੇ ਘਰੇ ਚੱਲੀਏ?
ਚਲੋ ਬਾਹਰਲੇ ਘਰੇ ਆਪਾਂ ਪਾਣੀ ਫੜਾ ਆਉਣਾ ਪੀਤੇ ਹੋਰਾਂ ਨੂੰ।
ਇਹ ਤਾਂ ਮੈਂ ਮੁੱਢੀਆਂ ਕੱਢਤੀ ਇਹਦੀ ਤਾਂ।
ਚਲੋ ਤੋਰੀਆਂ ਦੀ ਬੱਲ ਬਚ ਗਈ, ਇੱਕ ਇੱਧਰ ਹੈ, ਤੇ ਤੋਰੀਆਂ ਬਹੁਤ ਜ਼ਿਆਦਾ ਲੱਗਣਗੀਆਂ ਹਨਾ।
ਬਾਹਲੀਆਂ।
ਤੇ ਹੁਣ ਸਬਜ਼ੀ ਦਾ ਵੀ ਤੋੜਾ ਭਾਈ, ਘਾਈ ਵਾਲਾ ਕੀ ਕਰੂ ਕੋਈ।
ਆਏ ਆਪਾਂ ਇਹਦੇ ਨਾਲ ਇੱਥੇ ਆ ਗੇਟ 'ਚ ਪਾ ਕੇ ਆ ਤਾਰਾਂ ਨਾਲ ਜਾਲ ਜਿਹਾ ਪਾ ਦਿੰਦੇ ਆ, ਆਪੇ ਜਾਲ ਤੇ ਚੜ ਜਾਣਗੀਆਂ।
ਹਾਂ, ਆ ਅੰਦਰਲੇ ਪਾਸੇ ਕੰਧ ਦੇ ਨਹੀਂ ਦੋ ਉਹ ਖੜੇ ਕਰ ਦਾਂਗੇ।
ਆ ਇਹਦੇ ਨਾਲ ਆ ਜਾ, ਇਹਦੇ 'ਚ ਪਾ ਲਾ, ਇਹਦੀ ਹੁੱਕ 'ਚ, ਆਹ ਦੇ ਗਲੀ 'ਚ।
ਇਹਦਾ ਗੇਟ ਤਾਂ ਲਾਉਣਾਗਾ।
ਗੇਟ ਤਾਂ ਲਾਵਾਂਗੇ, ਗੇਟ ਨਾਲ ਨਹੀਂ, ਉਹਦੇ ਨਾਲ ਪਾ ਲਾ ਉਹ ਜਿਹੜਾ।
ਅਸੀਂ ਰੇਹ ਰੰਦੂ ਡੇਗ ਕੇ ਆਪਦੀ ਫਸਲ 'ਚ ਹੁਣ ਅਸੀਂ ਬਾੜੀ ਦਾ ਉਹ ਕਰ ਦਿਆਂਗੇ, ਵਧੀਆ ਬਾੜੀ ਬਣਾਉਣੇ ਆ ਆਪਦੀ। ਵਧੀਆ ਵਧੀਆ ਕਰੇਲੇ ਲਹਿੰਦੇ ਨੇਗੇ, ਤੋਰੀਆਂ ਦੀ ਵੇਲਾਂ ਆ, ਮਿਰਚਾਂ ਨੇਗੀਆਂ, ਸਾਡਾ ਘਰੇ ਡੰਗਾ ਲੱਗੀ ਜਾਂਦਾ ਦਾਲ ਪਾਣੀ ਦਾ। ਹੁਣ ਇਹਨਾਂ ਦੀ ਉਹ ਕਰਦੇ ਹਾਂ ਅਸੀਂ ਸੰਭਾਲ। ਪਹਿਲਾਂ ਅਸੀਂ ਰੇਹ ਡੇਗ ਕੇ ਆਏ ਆਂਗੇ, ਰੇਹ ਡੇਗ ਕੇ ਆ ਕੇ ਫਿਰ ਬਾੜੀ ਕਰਨ ਲੱਗ ਗਏ। ਸਾਡੀ ਪਾਈਪਲਾਈਨ 'ਚ ਢੱਕਣ ਫਸ ਗਿਆ ਸੀਗਾ, ਪਹਿਲਾਂ ਉਹ ਕੱਢਿਆ, ਫਿਰ ਸਰੀਏ ਤੇ ਪਾ ਕੇ ਲੰਘਾਏ। ਟੈਨਸ਼ਨਾਂ ਵਾਲੀਆਂ ਨੇ, ਕੀ ਕਰੀਏ। ਪ੍ਰਮਾਤਮਾ ਨੇ ਮੀਂਹ ਪਾ ਕੇ ਉਦੋਂ ਬਾਅਦ ਅੱਗ ਪਾ ਛਿੜਤੀ ਨਿਰੀ।
ਹੋਰ।
ਹੁਣ ਜਮਾ ਹੋਇਆ ਹੰਭਿਆ ਪਿਆ ਗਾ, ਤੜਕੇ ਦਾ ਲੱਗਿਆ ਹੋਇਆ, ਹਜੇ ਖੇਲ ਨਾਲ ਮਿੱਟੀ ਲਾਉਣੀ ਹੈਗੀ। ਸਾਡੀ ਖੇਲ 'ਚ ਢੱਕਣ
ਤੋਰੀਆਂ ਦੀ ਬੱਲ ਆ ਆਪਣੀ ਐ ਚੜ ਗਈ। ਸਵੇਰੇ ਤੋਂ ਚਾਰ ਪੰਜ ਤੋਰੀਆਂ ਤੋੜ ਲਈਆਂ ਆ, ਹੋਰ ਫੁੱਲ ਲੱਗੀ ਜਾਂਦੇ ਨੇ। ਤੇ ਪੰਜ ਚਾਰ ਉਧਰ ਥਿਆ ਜਾ ਕਰਨਗੀਆਂ, ਪੰਜ ਚਾਰ ਇੱਧਰ ਥਿਆ ਜਾ ਕਰਨਗੀਆਂ ਪੁੱਤ।
ਤੇ ਆਪਣੇ ਜੀ ਕਰੇਲੇ ਵੀ ਲੱਗ ਗਏ।
ਸਬਜ਼ੀ ਬਣ ਜਾ ਕਰੂਗੀ। ਅੱਜ 10-15 ਕਰੇਲੇ ਥਿਆ ਗਏ, ਕਈ ਦਿਨ ਹੋ ਗਏ ਤਰਸੇਮ ਲਿਆ ਤੀ, ਆਪਾਂ ਉਹ ਬਣਾ ਲਏ, ਉਹ ਸਬਜ਼ੀ ਪਈ ਐ, ਇਹਨਾਂ ਨੂੰ ਫਰਿੱਜ 'ਚ ਰੱਖ ਦਿਆਂਗੇ ਹਲੇ।
ਇਹ ਵੀ ਫਰਿੱਜ 'ਚ ਖਰਾਬ ਨਹੀਂ ਹੁੰਦੇ?
ਆਪਣੇ ਲੱਗੇ ਪਏ ਨੇ ਅਮਰੂਦ ਬਹੁਤ ਸਾਰੇ। ਤੇ ਮੀਂਹ ਨਾਲ ਜੀਰੀਆਂ ਦੇਖੋ ਕਿੰਨੀਆਂ ਸੋਹਣੀਆਂ ਹੋਈਆਂ ਨੇ।
ਕਾਲੀਆਂ ਘੱਟ ਹੋ ਗਈਆਂ ਤੇ ਜੀਰੀਆਂ ਦੇ ਰੰਗ ਬਹੁਤ ਸੋਹਣੇ ਕਾਲੇ ਕਾਲੇ ਹੋ ਗਏ। ਦੇਖੋ ਕਿੰਨੀ ਘੈਂਟ ਹੋ ਗਈ ਮੀਂਹ ਨਾਲ ਜੀਰੀ, ਹਨਾ? ਇਹ ਤਾਂ ਜਿਹੜਾ ਐਵੇਂ ਜਲ ਦਾ ਛਿੱਟਾ ਨਾ, ਤੇ ਇਹਦਾ ਤਾਂ ਰਸ ਹੀ ਹੋਰ ਹੈ। ਮੱਕੀਆਂ ਦੀ ਗਰਦ ਧੋਤੀ ਗਈ, ਚਾਰ ਪੈਣਾ ਸ਼ੁਰੂ ਹੋ ਗਿਆ। ਤੇ ਸਵੇਰੇ ਘੰਟੇ 2-3 ਘੰਟੇ ਕੰਮ ਖੜ ਗਿਆ ਤੀ, ਗਿੱਲਾ ਸਿੱਲਾ ਹੋ ਗਿਆ ਤੀ ਤੇ ਧੁੱਪ ਨਿਕਲ ਆਈ। ਗਰਮੀ ਤਾਂ ਬਹੁਤ ਹੈ, ਤਾਂ ਚਾਰ ਪਾਉਣ ਸਾਡੇ ਉਧਰ ਗਵਾਂਢੀ ਲੱਗੇ ਪਏ ਨੇ ਵਿਚਾਰੇ।
ਤੇ ਜਿਵੇਂ ਜੀ ਸਾਡੇ
ਅਮਰੂਦ ਜਵਾਕਾਂ ਨੂੰ ਜ਼ਰੂਰ ਹੋ ਗਏ। ਸਾਡੇ ਗੁਰਪ੍ਰੀਤ ਕੇ ਘਰੇ ਆ ਇੱਕ ਅਮਰੂਦ, ਉਹ ਵੀ ਸਵੇਰੇ ਲੈ ਆਉਂਦਾ ਨੀਤੂ ਖਾਤਰ ਅਮਰੂਦ ਕਿਰੇ ਕਿਰੇ। ਕੱਲ ਨੂੰ ਵੀ ਲੈ ਕੇ ਆਇਆ ਗੁਰਪ੍ਰੀਤ?
ਹਾਂ, ਮੈਂ ਲਿਆ ਦੂੰਗਾ।
ਚੰਗਾ ਚੰਗਾ ਦੇ ਕੱਲ ਨੂੰ ਵੀ ਕਹਿੰਦਾ ਲਿਆਉਂਗਾ। ਤੇ ਚੱਲ ਇੰਨੇ ਆਪਣੇ ਆ ਕਰ ਜਾਣਗੇ, ਹਨਾ?
ਹਾਂ।
ਫਿਰ ਇੱਥੋਂ ਤੋੜ ਕੇ ਲੈ ਜਾ ਕਰੀ। ਤੇ ਇਹਨੇ ਆਪਣੀਆਂ ਫਲਾਂ ਦੀਆਂ ਗੱਲਾਂ, ਹਨਾ ਪੁੱਤ?
ਚਾਚਾ ਕਹਿੰਦਾ ਪਹਿਲਾਂ ਉਧਰ ਫਲ ਲੱਗਿਆ ਪਿਆ, ਹੁਣ ਇੱਧਰ ਲੱਗ ਜੂਗਾ।
ਹਾਂ, ਫਿਰ ਇੱਧਰੋਂ ਖਾ ਲਾਂਗੇ ਫਿਰ।
ਆਪਣੇ ਬੀਬੀ ਪਹਿਲਾਂ ਆਲੂ ਬੁਖਾਰੇ ਵੀ ਜਦੋਂ ਆਪਾਂ ਉਹ ਤੋੜਦੇ ਸੀ, ਉਨੀ ਨਵੇਂ ਆ ਜਾਂਦੇ ਸੀਗੇ, ਤੜਕੇ ਤੱਕ ਕਿਰ ਜਾਂਦੇ
ਤੇ ਕੱਲ ਨੂੰ ਆ ਦਸਵੀਂ, ਸਵੇਰੇ ਆਪਾਂ ਦੇਗ ਬਣਾਵਾਂਗੇ, ਖੀਰ ਬਣਾਵਾਂਗੇ, ਬਾਬੇ ਦੇ ਟੇਕਾਂਗੇ ਮੱਥਾ। ਤੇ ਤੁਹਾਨੂੰ ਪਤਾ ਹੀ ਆ, ਬੇਰੀ ਆਪਣੀ ਡਿੱਗ ਗਈ ਤੀ।
ਅੱਗ ਚੜ ਗਈ ਸੀ ਨਾ।
ਤੇ ਬੇਰੀ ਡਿੱਗ ਗਈ ਤੀ ਆਪਣੀ, ਇਹਦੇ ਬੂਟੇ ਹੋਰ ਵੀ ਲੱਗੇ ਪਏ ਨੇ। ਚਲੋ ਕੋਈ ਗੱਲ ਨਹੀਂ, ਬਾਬੇ ਨੂੰ ਤਾਂ ਛਾਂ ਤਾਂ ਹੈਗੀ ਆ ਨਾ, ਛੱਤਰ ਵੀ ਪਾਇਆ ਹੋਇਆ ਉੱਤੇ, ਚਾਦਰਾਂ
ਸ਼ਟਰ ਪਾਤਾ ਸੀਗਾ ਜੀ ਜਦੋਂ ਆਪਾਂ ਸਵਿਮਿੰਗ ਪੂਲ ਬਣਾਇਆ ਆਪਣਾ, ਤੇ ਬਾਬੇ ਨੇ ਇੰਨੀ ਮਿਹਨਤ ਕੀਤੀ ਹੈਗੀ। ਆਪਾਂ ਮੱਝਾਂ ਨੂੰ ਵੀ ਸ਼ਟਰ ਪਾਤੇ ਇੱਧਰ, ਹੈ ਨਾ, ਟਰੈਕਟਰ ਟਰਾਲੀ ਖੜਾਉਣ ਨੂੰ ਵੀ ਸ਼ਟਰ ਪਾਤੇ।
ਬਾਬੇ ਨੂੰ ਵੀ ਚੜਾਤਾ ਤੀ।
ਤੇ ਵਧੀਆ ਖੁੱਲਾ ਥਾਂ ਬਣ ਗਿਆ। ਹਾਂ ਜੀ, ਮੀਂਹ ਕਰਕੇ ਆਪਣੇ ਚਿੜੀ ਦਾ ਬੱਚਾ ਮਰਿਆ ਪਿਆ ਹੈਗਾ। ਵੱਡੀ ਹੋਈ ਆ।
ਮੈਂ ਤੈਨੂੰ ਕਹਾ ਲਈ।
ਇਹਨੂੰ ਦੱਬ।
ਤੇ ਹੜਵਾ ਚੜਦੀ ਐ ਤਾਂ।
ਇਹ ਦੱਬਦੇ ਆ।
ਆ ਪਈ ਆ ਕਹੀ ਟਰੈਕ ਤੇ।
ਤੂੰ ਹੀ ਦੱਬ ਦੇ, ਮੈਂ ਤਾਂ ਇੱਧਰ ਕਰਦਾ ਕੰਮ। ਪਾਣੀ।
ਚੰਗਾ, ਮੈਂ ਦੱਬ ਦੂੰਗੀ ਟੱਕ ਮਾਰ ਕੇ।
ਹਾਂਜੀ, ਟੋਏ 'ਚ ਪਾਣੀ ਖੜ ਗਿਆ। ਆਪਾਂ ਵੀ ਚਾਰ ਪਾਵਾਂਗੇ ਨਾ ਬਸ ਹੁਣ ਬੀਬੀ।
ਹੋਰ 9 ਤਰੀਕ ਨੂੰ ਪਾਊਗਾ।
9-10 ਤਰੀਕ ਨੂੰ।
ਛਿੜਕਿਆ ਗਿਆ ਸਮਾਨ ਨਹੀਂ, ਮੋਟਰ ਲਾ ਕੇ ਛਿੜਕ ਦੇ ਵਧੀਆ, ਉਹ ਤਾਂ ਪਾਣੀ ਸੋਕ ਜੂਗਾ। ਸਵੇਰੇ ਤਾਂ ਬਾਹਲਾ।
ਬੀਬੀ, ਅੱਕੀ ਭੂਆ ਆਊਗੀ। ਅੱਕੀ ਭੂਆ ਆਊਗੀ।
ਚੱਲ, ਕਿੱਦੇ?
ਮੈਂ ਮੰਮੀ ਕਿਹਾ ਸੀ, ਕਹਿੰਦੀ ਵੀ, ਭੈਣੇ ਆ ਜਾ ਹੁਣ ਤੂੰ ਵੀ ਕਦੋਂ ਕੁ ਆਏਂਗੀ? ਕਹਿੰਦੇ ਸਾਡੇ ਮਿਸਤਰੀ ਲਈ ਚਾਰ ਕੁ ਦਿਨ ਹੋਰ ਰਹਿਣਗੇ।
ਅੱਛਾ।
ਫਰਸ਼ ਪੱਟ ਕੇ ਉਹ ਕਰਨਾ ਹੈਗਾ।
ਹਾਂ।
ਤੇ ਕਹਿੰਦੇ ਜਦੋਂ ਤੁਸੀਂ ਚਾਰ ਪਾਉਂਗੇ ਉਦੋਂ ਕੁ ਆਉਂਗੀ ਮੈਂ।
ਚੱਲ।
ਚੱਲ ਕੋਈ ਨਾ, ਮਿਲ ਜੂ ਭੂਆ।
ਫਿਰ ਉਹਦਾ ਨਾ ਕੰਮ ਦਾ ਵੀ ਜ਼ਰੂਰੀ ਹੈ, ਮੱਝਾਂ ਨੂੰ ਥਾਂ ਬਣ ਗਿਆ ਪੁੱਤ।